ਕੀ ਹਾਲ ਹੈ ਜੀ? ਅੱਜ ਦੇ ਬਲੌਗ 'ਚ I hope ਤੁਸੀਂ ਘੈਂਟ ਹੋਵੋਗੇ। ਤੇ ਅੱਜ ਆਪਾਂ ਨੇ ਜੀ ਵਢਾਉਣੀ ਆ ਜੀਰੀ, ਤੇ ਆਪਾਂ ਜਦ ਜੀਰੀ ਵਢਾਉਣ ਜਾਵਾਂਗੇ, ਟਰੈਕਟਰ ਪਾਵਾਂਗੇ ਤੇ ਤੁਹਾਨੂੰ ਜਾ ਮਿਲਾਂਗੇ, ਠੀਕ ਹੈ। ਲਓ ਜੀ, ਆਪਾਂ ਲੱਗੇ ਹਾਂ ਟਰੈਕਟਰ ਮਗਰ ਟਰਾਲੀ ਪਾਉਣ। ਡੈਡੀ ਲੈ ਕੇ ਆਉਣ ਲੱਗਾ ਟਰੈਕਟਰ। ਇੱਧਰ ਖੜਾ ਜੀ ਟਰਾਲਾ ਆਪਣਾ। ਖੋਲ੍ਹਦੇ ਹਾਂ ਗੇਟ। ਗੇਟ ਤਾਂ ਜੀ ਅੰਦਰ ਹੱਥਾਂ ਗੈਲ ਖੋਲ੍ਹ ਲੈਂਦੇ ਹਾਂ। ਲੋ ਜੀ, ਆਹ ਤਾਂ ਖੋਲ੍ਹਤਾ ਜੀ ਗੇਟ ਇੱਧਰਲਾ। ਗੇਟ ਖੋਲ੍ਹਤਾ ਜੀ। ਡੈਡੀ ਲੈ ਕੇ ਆ ਰਹੇ ਜੀ ਟਰੈਕਟਰ, ਟਰੈਕਟਰ ਲੈ ਕੇ ਆ ਰਹੇ ਜੀ ਡੈਡੀ। ਪਵਾਉਂਦੇ ਜੀ ਹੁਣ ਟਰਾਲਾ, ਟਰਾਲਾ ਪਵਾਉਂਦੇ ਜੀ ਟਰਾਲਾ। ਲੋ ਜੀ, ਡੈਡੀ ਨੇ ਟਰੈਕਟਰ ਮੋੜਨ ਲੱਗੇ ਜੀ, ਡੈਡੀ ਤੇ ਆਈ ਟਰੈਕਟਰ ਬੈਕ। ਆਪਾਂ ਪਾਉਣੇ ਜੀ ਹੁਣ ਟਰਾਲਾ ਟਰੈਕਟਰ ਮਗਰ, ਫਿਰ ਮਿਲਦੇ ਜੀ ਆਪਾਂ। ਟਰਾਲਾ ਪਵਾ ਤਿਆ ਟਰੈਕਟਰ ਮਗਰ, ਆਪਾਂ ਚੱਲਦੇ ਜੀ ਬਾਹਰ ਨੂੰ, ਟਰਾਲਾ ਰੱਖਦੇ ਹਾਂ। ਕਿਆ ਹੋਗਾ? ਚਲੋ ਜੀ ਚਲੋ, ਟਰਾਲਾ ਕੱਢ ਲੈਂਦੇ ਜੀ ਬਾਹਰ ਆਪਾਂ। ਆਪਾਂ ਜੀ ਹੁਣ ਚੱਲੇ ਆਂ ਜੀ ਖੇਤਾਂ ਵਿੱਚ, ਤੁਹਾਨੂੰ ਖੇਤਾਂ ਵਿੱਚ ਜਾ ਕੇ ਮਿਲਦੇ ਆਂ, ਠੀਕ ਹੈ, ਰਸਤੇ 'ਚ ਮਿਲਾਂਗੇ, ਵੀਡੀਓ ਬਣਾਵਾਂਗੇ। ਆ ਜੀ ਲੋ ਜੀ, ਖੜ੍ਹਾ ਤਾ ਟਰਾਲਾ। ਹੁਣ ਥੋੜ੍ਹੀ ਦੇਰ ਤੱਕ ਜਾਵਾਂਗੇ ਜੀ ਆਪਾਂ ਖੇਤਾਂ 'ਚ ਨੂੰ, ਖੇਤਾਂ 'ਚ ਜਾ ਕੇ ਮਿਲਦੇ ਆਂ। ਘਰ ਤੋਂ ਤੁਰ ਪਏ ਸੀ ਜੀ ਆਪਾਂ ਖੇਤ ਵੱਲ ਨੂੰ। ਤੇ ਸਾਡਾ ਪਿੰਡ ਹੈ ਜੀ, ਦੇਖੋ ਸਾਰਾ ਪਿੰਡ ਦੇ ਆਲੇ ਦੁਆਲੇ ਖੇਤ ਨੇ। ਇਹ ਸਾਡੇ ਪਿੰਡ ਦਾ ਗੁਰਦੁਆਰਾ ਹੈ ਜੀ, ਤੇ ਉਹ ਨਾਲ ਹੀ ਸਕੂਲ ਹੈ ਜੀ, ਅੱਗੇ ਗੁਰਦੁਆਰੇ ਤੋਂ ਅੱਗੇ ਸਕੂਲ ਹੈ ਜੀ। ਆਪਾਂ ਇੱਧਰ ਨੂੰ ਖੱਬੇ ਨੂੰ ਮੁੜਾਂਗੇ ਤੇ ਸਿੱਧਾ ਜਾਵਾਂਗੇ ਜੀ। ਲੋ ਜੀ, ਮੋਟਰ ਤੇ ਪਹੁੰਚ ਗਏ ਜੀ ਆਪਾਂ ਅੱਜ। ਮੋਟਰ ਤੇ ਪਹੁੰਚ ਗਏ ਜੀ ਆਪਾਂ। ਅੱਗੇ ਟਰੈਕਟਰ ਆ ਲੋ ਜੀ, ਉਤਰ ਗਏ ਹੇਠਾਂ ਨੂੰ।
ਉਹ ਦੇਖੋ, ਉਹ ਆਇਆ ਵਾ ਟਰਾਲਾ, ਟਰਾਲਾ ਹੋ ਗਿਆ।
ਪਹੁੰਚ ਗਏ ਜੀ ਖੇਤ 'ਚ। ਲੋ ਜੀ, ਮਸ਼ੀਨ ਲੱਗ ਗਈ ਜੀ ਜੀਰੀ ਵੱਢਣ ਹੁਣ। ਇਹ ਆਪਾਂ ਨੇ ਕਿੱਲੇ ਦੀ ਜੀਰੀ ਵਢਾਉਣੀ ਹੈ ਜੀ ਹੁਣ ਆਪਾਂ। ਇਹ ਮਸ਼ੀਨ ਚੱਲੂਗੀ ਜੀ ਹੁਣ। ਲੋ ਜੀ, ਜੀਰੀ ਵੱਢਣ ਲਾਤੀ ਮਸ਼ੀਨ ਨੀਲੇ ਰੰਗ ਦੀ। ਆਕਾਸ਼ ਕੰਪਨੀ ਦੀ ਮਸ਼ੀਨ ਲਾਤੀ ਕਹਿੰਦੇ, ਆਕਾਸ਼ ਕੰਪਨੀ ਦੀ। ਕਹਿੰਦੇ ਇਹ ਵੱਢ ਕੇ ਜੀਰੀ ਪਾਵਾਂਗੇ ਜੀ ਟਰਾਲੇ 'ਚ, ਫਿਰ ਆਊਗਾ ਜੀ ਸਵਾਦ। ਕਹਿੰਦੇ ਉਹ ਲੱਗੀ ਵੀ ਮਸ਼ੀਨ ਜੀਰੀ ਵੱਢਣ। ਲੋ ਜੀ, ਚੈੱਕ ਕਰੋ ਮਾੜਾ ਜਿਹਾ ਤੁਸੀਂ ਚੈੱਕ। ਜੀਰੀ ਵੱਢਦੀ ਮਸ਼ੀਨ ਦੇਖੋ, ਖੜੱਚ ਖੜੱਚ ਜਾਂਦੀ ਹੈ ਜੀ, ਭੱਜੀ ਹੋ ਜਾਂਦੀ ਕਹਿੰਦੇ। ਲੋ ਜੀ, ਮਸ਼ੀਨ ਘੁੰਮ ਕੇ ਆ ਗਈ ਇੱਧਰ ਨੂੰ ਜੀ ਹੁਣ। ਚੈੱਕ ਕਰੋ ਮਾੜੀ ਜਿਹੀ ਗੱਲਬਾਤ। ਬੰਗਲੇ ਬੰਗਲੇ ਪਏ ਜੁੜਦੇ ਤੇ ਬੰਗਲੇ ਬਹੁਤ ਹੀ ਲਓ। ਟਰਾਲੇ 'ਚ ਜੀਰੀ ਪਾਉਣ ਲੱਗ ਗਏ ਜੀ, ਕਹਿੰਦੇ ਇੱਕ ਬੰਬੂ ਭਰ ਗਿਆ, ਕਹਿੰਦੇ ਟਰਾਲੇ 'ਚ ਪਾ ਦੇਣੀ ਜੀਰੀ।
ਲੋ ਜੀ, ਇੱਧਰ ਖੱਤੇ 'ਚ ਲੱਗ ਗਈ ਵੱਢਣ ਮਸ਼ੀਨ। ਉਹ ਖੱਤਾ ਵੱਢਤਾ ਜੀ, ਇੱਕ ਤੇ ਆਹ ਵੱਢਤਾ, ਉਹ ਟਰੈਕਟਰ ਖੜਾ ਜੀ। ਐ ਡੋਲ ਭੁੰਜੜੂਗੇ ਟਰੈਕਟਰ ਤੇ। ਲੋ ਜੀ, ਇੱਧਰ ਖੱਤੇ 'ਚ ਲੱਗ ਗਈ ਮਸ਼ੀਨ ਵੱਢਣ ਤੇ ਆਪਾਂ ਨੇ ਇਹ ਖੱਤਾ ਸਾਰਾ ਵੱਢਤਾ ਤੇ ਜਮਾਂ ਵੱਢਣ ਲੱਗ ਗਈ ਜੀ। ਉਹ ਵੀ ਸਾਰਾ ਵੱਢਤਾ ਜੀ, ਉੱਧਰ ਨੂੰ ਲੈ ਕੇ ਉੱਥੋਂ ਤੱਕ। ਉਹ ਖੜਾ ਜੀ ਆਪਣਾ ਝੋਟਾ ਤੇ ਇੱਥੇ ਨੂੰ ਚੜੂਗਾ ਜੀ ਡੋਲ ਤੁਹਾਨੂੰ ਦੇਖੋ ਤੁਸੀਂ, ਆਊ ਨਜ਼ਾਰਾ ਕਿ ਨਹੀਂ? ਨਜ਼ਾਰਾ ਤਾਂ ਪੂਰਾ ਆਊਗਾ ਜੀ। ਚੜ੍ਹਿਆ ਨਾ ਇੱਥੇ ਨੂੰ ਟਰੈਕਟਰ ਜ਼ੋਰ ਮਾਰ ਕੇ, ਉਹ ਟਰੈਕਟਰ ਖੜਾ ਜੀ ਤੇ ਜੀਰੀ ਵੱਢ ਹੋ ਰਹੀ ਜੀ। ਇੱਧਰ ਮਸ਼ੀਨ ਦੇਖੋ, ਤੁਹਾਨੂੰ ਜੀਰੀ ਵੱਢ ਕੇ ਮਿਲਦੇ ਜੀ ਸਾਰੀ ਹੁਣ। ਲਓ ਜੀ, ਮਸ਼ੀਨ ਕਹਿੰਦੇ ਲੱਗੀ ਜੀ ਇੱਕ ਹੋਰ ਪਾਉਣ ਬੰਬੂ ਟਰਾਲੇ 'ਚ। ਪਾ ਲਈ, ਕਰਤੀ ਟੇਢੀ, ਕਰਤੀ ਟੇਢੀ, ਇਹ ਹਾਂ ਜਾਂਦਾ। ਡਰਾਈਵਰ ਵਧੀਆ ਰੱਖੇ ਹੋਏ ਜੀ ਮਸ਼ੀਨਾਂ ਵਾਲਾ। ਉਹ ਬੜਾ ਝੋਟਾ ਪਾ ਦੇਣੀ ਜੀ ਕਹਿੰਦੇ ਹੁਣ ਉਹਦੇ ਵਿੱਚ। ਨਜ਼ਾਰਾ ਆਊਗਾ ਜੀ, ਨਜ਼ਾਰਾ। ਤੇ ਆਪਾਂ ਅੱਗੇ ਨੂੰ ਚੱਲਦੇ ਆਂ ਜੀ, ਪਾਉਂਦੇ ਜੀ ਫਿਰ ਮੈਂ। ਇੱਥੇ ਨੂੰ ਚੜੂਗਾ ਟਰੈਕਟਰ, ਦੇਖੋ ਬਈ ਇੱਥੇ ਨੂੰ, ਇੱਥੇ ਨੂੰ ਜਾਊਗਾ ਟਰੈਕਟਰ, ਦੇਖੋ। ਚੜ੍ਹ ਜੂਗਾ, ਚੜ੍ਹ ਜੂਗਾ ਜੀ, ਬਹੁਤ ਜ਼ੋਰ ਟਰੈਕਟਰ ਦਾ। ਉਹ ਲੋ ਜੀ, ਲੱਗ ਗਈ ਪਾਉਣ ਕਹਿੰਦੇ। ਲਓ ਜੀ, ਲੋ। ਮਸ਼ੀਨ ਦੇਖੋ ਜੀ ਤੁਸੀਂ, ਇਹ ਇੱਧਰ ਚੈੱਕ ਕਰੋ ਜੀ, ਝੋਟੇ 'ਤੇ ਪੈਂਦੀ ਜੀ। ਵਧੀਆ ਝਾੜ ਨਿਕਲਿਆ ਜੀ ਐਤਕੀ ਕਿੱਲੇ ਚੋਂ, ਸੁੱਖ ਨਾਲ ਬਾਬੇ ਨੇ ਰੱਖੀ ਹੈ। ਝਾੜ ਬਹੁਤ ਵਧੀਆ ਆ ਗਿਆ ਜੀ। ਕਹਿੰਦੇ ਟਰਾਲਾ ਜੀ ਉੱਪਰ ਤੱਕ ਭਰ ਗਿਆ, ਕਹਿੰਦੇ ਪਿੱਛੋਂ ਨਹੀਂ ਪਾਈ ਬਸ ਆਪਾਂ ਨੇ। ਉਹ ਟਰਾਲੇ ਤੇ ਅੱਗੇ ਅੱਗੇ ਪਵਾ ਤੀ ਜੀ, ਕਹਿੰਦੇ ਨਜ਼ਾਰਾ ਤਾਂ ਪੂਰਾ ਆਊਗਾ ਅੱਗੇ ਅੱਗੇ ਪਾਉਣੇ ਕਰਕੇ। ਭਰ ਗਈ ਲੋ ਜੀ, ਕਹਿੰਦੇ ਨਜ਼ਾਰਾ ਆ ਗਿਆ। ਝਾੜ ਬਾਬੇ ਨੇ ਸੁੱਖ ਨਾਲ ਬਹੁਤ ਵਧੀਆ ਦੇ ਦਿੱਤਾ ਜੀ। ਆਹ ਹਾ ਹਾ, ਗਰਦੀ ਦੇਖੋ। ਤੇ ਮਸ਼ੀਨ ਚੱਲੀ ਵੱਢ ਕੇ ਜੀਰੀ, ਤੇ ਚੜੂਗੇ ਇੱਥੇ ਨੂੰ, ਦੇਖਿਓ ਫਿਰ। ਜ਼ੋਰ ਏ ਬਹੁਤ ਆ ਜੀ, ਛੇ ਸਿਲੰਡਰ ਆ ਜੀ ਫਿਰ। ਉਧਰ ਡੈਡੀ ਜੀਰੀ ਲੱਗੇ ਜੀ ਸੈੱਟ ਕਰਨ, ਕਹਿੰਦੇ ਖਿੰਡਣਾ ਤੋਂ ਜੀਰੀ ਸੈੱਟ ਕਰ ਦਈਏ, ਟੇਢੀ ਵਿੰਗੀ ਨਾ ਹੋ ਜਾਵੇ, ਕਹਿੰਦੇ ਗਿਰ ਨਾ ਜਾਵੇ। ਇਹ ਟਰੈਕਟਰ ਚੜੂਗਾ ਜੀ, ਫਿਰ ਦਿਖਾਉਣੇ ਤੁਹਾਨੂੰ ਨਾ ਜ਼ੋਰ। ਉਹ ਲੰਘ ਗਈ ਮਸ਼ੀਨ, ਕਹਿੰਦੇ ਉਹ ਖੜ ਗਈ ਜੀ, ਕਿਆ ਹੋ ਗਿਆ? ਉਹ ਡਰਾਈਵਰ ਪਾਣੀ ਲੱਗ ਗਿਆ ਜੀ ਪੀਣ ਕਹਿੰਦੇ। ਗੱਡੀ ਗਰਮ ਹੋ ਗਈ, ਓਵਰਲੋਡ ਹੋਈ ਨਹੀਂ ਗੱਡੀ ਹੈਗੀ। ਇੱਧਰ ਕਹਿੰਦੇ ਬਸ ਜੀਰੀ ਸੈੱਟ ਚੜ੍ਹੀ ਨਹੀਂ, ਹੇਠਾਂ ਆਉਣ ਲੱਗੇ ਜੀ। ਟਰੈਕਟਰ ਚੜ੍ਹਦਾ ਦਿਖਾਉਣੇ। ਟਰੈਕਟਰ ਲੋ ਜੀ ਆ ਗਿਆ ਇੱਧਰ ਨੂੰ, ਕਹਿੰਦੇ ਲੋ ਜੀ, ਕਹਿੰਦਾ ਨਜ਼ਾਰਾ ਆਉਣਾ ਪੂਰਾ।
ਡੈਡੀ ਕਿੱਧਰ ਨੂੰ ਲੈ ਚੱਲੇ ਟਰੈਕਟਰ? ਉਹ ਉੱਪਰਾਂ ਨੂੰ ਚੜਾਉਂਗੇ ਜੀ। ਇਹ ਦੋ ਥੋੜ੍ਹੀ ਜ਼ਿਆਦਾ ਉੱਚੀ ਹੈ, ਨੁਕਸਾਨ ਦਾ ਖਤਰਾ, ਡੈਕ ਡੁੱਕ ਨਾ ਲੱਗ ਜਾਵੇ ਜੀ। ਇਹ ਲੋ ਜੀ, ਚੱਕ ਤੇ ਆ ਕਹਿੰਦੇ ਸਿੱਧਾ ਹੀ। ਇਹ ਕਿੱਥੇ, ਉਹ ਦੇਖੋ ਜੀ, ਹੁੰਦਾ ਖੜਾ ਹੋਇਆ ਝੋਟਾ, ਅੱਠ ਸਿਲੰਡਰ ਏ ਪਿਆ ਪੂਰਾ। ਚੈੱਕ ਕਰੋ ਮਾੜਾ ਜਿਹਾ ਚੈੱਕ। ਜ਼ੋਰ ਦੇਖੋ ਜੀ ਟਰੈਕਟਰ ਦਾ ਕਿੰਨਾ ਹੈ, ਖੜਾ ਹੀ ਨਹੀਂ ਹੁੰਦਾ ਝੋਟਾ ਤਾਂ, ਇਹਦਾ ਵਜਨ ਬਹੁਤ ਹੈ, ਵੇਟ ਬਹੁਤ ਹੈ। ਹੁਣ ਆਊਗਾ ਜੀ ਸਵਾਦ ਕਹਿੰਦੇ ਪੂਰਾ। ਬਹੁਤ ਜ਼ੋਰ ਆ ਜੀ। ਲੋ ਜੀ, ਕਹਿੰਦੇ ਮੈਂ ਮੋਟਰਸਾਈਕਲ ਤੇ ਤੇ ਡੈਡੀ ਅੱਗੇ ਅੱਗੇ ਟਰੈਕਟਰ ਤੇ ਜਾ ਰਹੇ ਨੇ, ਕਹਿੰਦੇ ਖਿੱਚਦਾ ਜੀ ਝੋਟਾ। ਲੋ ਜੀ, ਡੈਡੀ ਟਰੈਕਟਰ ਤੇ ਤੇ ਮੈਂ ਮੋਟਰਸਾਈਕਲ ਤੇ। ਇਹ ਟਰੈਕਟਰ ਅੱਗੇ ਅੱਗੇ ਤੇ ਮੋਟਰਸਾਈਕਲ ਪਿੱਛੇ ਪਿੱਛੇ ਭਰਿਆ ਹੋਇਆ ਜੀਰੀ ਦਾ, ਐ ਆਉਂਦਾ ਨਹੀਂ। ਚੈੱਕ ਕਰੋ ਮਾੜਾ ਜਿਹਾ ਜੱਟ ਮੋਟਰਸਾਈਕਲ ਤੇ ਡੈਡੀ ਟਰੈਕਟਰ ਤੇ। ਇੱਕ ਆਪਾਂ ਨੂੰ ਘੱਟ ਚਲਾਉਣਾ ਆਉਂਦਾ, ਨਹੀਂ ਤਾਂ ਆਪਾਂ ਲੈ ਕੇ ਆਉਣਾ ਤੇ ਭਰ ਕੇ ਟਰਾਲਾ, ਫੇਰ ਆਉਂਦਾ ਸਵਾਦ ਤੋਂ, ਤੁਸੀਂ ਫਿਰ ਨਜ਼ਾਰੇ ਲੈਣੇ ਨੇ। ਹੌਲੀ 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 ਕਰਦੇ ਜੀ। ਝੋਟਾ ਵੀ ਤੀਏ ਗੇਅਰ ਮੈਂ ਦੱਬਦਾ ਜੀ, ਬੰਦ ਓਏ, ਇਹ ਬੰਦ ਨਹੀਂ ਹੋਣਾ ਨਾ। ਲਓ ਜੀ, ਆਪਾਂ ਤਾਂ ਘਰਾਂ ਆ ਗਏ ਸੀ ਮੋਟਰਸਾਈਕਲ ਤੇ, ਉਹ ਖੜਾ ਮੋਟਰਸਾਈਕਲ। ਡੈਡੀ ਆ ਰਹੀ, ਫਿਰ ਦਰਵਾਜ਼ਾ ਦਰਵੂਜ਼ਾ ਖੋਲ੍ਹਦੀ ਪਿੱਛੇ। ਖੋਲ੍ਹਤਾ ਜੀ, ਇੱਧਰ ਆਉਣਾ ਆਉਂਦਾ ਪਹਿਲਾਂ, ਬਾਅਦ ਚ ਖੋਲਾਂਗੇ ਦਰਵਾਜ਼ਾ, ਪਤਾ ਨਹੀਂ ਕਿੰਨੀ ਦੇਰ ਲੱਗ ਗਈ। ਇੱਧਰੋਂ ਆਉਂਗਾ, ਦੇਖਿਓ ਫਿਰ ਜਾਊਗਾ। ਇੱਧਰ ਨੂੰ ਦੇਖੋ ਜੀ, ਉਹ ਆ ਗਈ ਪਿੱਛੇ ਸਾਰੀ ਨਦੀ, ਸਾਡੇ ਪਿੰਡ ਦੀ ਸਾਰੀ ਨਦੀ, ਪਾਣੀ ਚੱਲਦੀ ਜਮਾਂ ਹੁਣ। ਕਿਤੇ ਸੁੱਕੀ ਹੁੰਦੀ ਸੀਗੀ, ਹੁਣ ਮੀਂਹ ਪੈ ਕੇ ਪਾਣੀ ਆ ਗਿਆ ਜੀ ਉਹਦੇ ਪਿੱਛੇ ਪਰਾਂ। ਹੁਣ ਟਰੈਕਟਰ ਆਉਣ ਦੋ ਜੀ। ਲਓ ਜੀ, ਉਹ ਆ ਗਿਆ ਜੀ ਝੋਟਾ, ਦੇਖੋ ਫਿਰ ਫੁੱਕਦਾ ਜਾਂਦਾ। ਅੱਠ ਸਿਲੰਡਰ ਜਿਹਾ ਪਿਆ ਪੂਰਾ, ਅੱਠ ਸਿਲੰਡਰ। ਉਹ ਐਂ ਹੀ ਨਾ ਲੱਗਦਾ ਜੀ, ਆਹ ਆ ਗਿਆ ਜੀ। ਬਸ ਕਹਿੰਦੇ ਐਂ ਕਰਦੇ ਆ ਜੀ, ਫੇਰ ਪਤਾ ਲੱਗ ਜੀ ਦੂਰ ਕਿੰਨਾ ਹੈ। ਚੈੱਕ ਕਰੋ। ਗੱਡੀ ਲੱਗੀ ਜੀ ਅੱਗੇ ਕਰਨ, ਟਰੈਕਟਰ ਆਊਗਾ ਜੀ ਸਿੱਧਾ ਅੰਦਰ। ਲੋ ਜੀ, ਗੱਡੀ ਵੀ ਬਾਹਰ ਲੱਗੇ ਜੀ ਕੱਢਣ, ਇੱਧਰ ਖੜਾਣੀ ਤਾਂ ਇਹਨਾਂ ਨੇ ਕਿੰਨਾ ਗੱਡੀ ਲੈ ਕੇ ਜਾਣੀ ਗੱਡੀ, ਕੰਮ ਹੈ ਜੀ ਮਾੜਾ ਜਿਹਾ, ਫਿਰ ਟਰੈਕਟਰਾਂ ਦਾ ਕਰਾਂਗੇ ਜੀ। ਲੋ ਜੀ, ਆ ਗਿਆ ਟਰੈਕਟਰ ਅੰਦਰ। ਬਸ। ਲੋ ਜੀ, ਜੀਰੀ ਵੱਢ ਕੇ ਘਰਾਂ ਆ ਗਏ ਜੀ ਆਪਾਂ। ਤੇ ਤੁਸੀਂ ਕਮੈਂਟਾਂ ਵਿੱਚ ਦੱਸਣਾ ਤੁਹਾਨੂੰ ਬਲੌਗ ਕਿੱਦਾਂ ਲੱਗਿਆ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਦੱਸਿਓ ਤੁਸੀਂ ਇੱਦਾਂ ਦੇ ਬਲੌਗ ਤੁਹਾਨੂੰ ਹੋਰ ਚਾਹੀਦੇ ਕਿ ਨਹੀਂ। ਤੇ ਇਹ ਤੋਂ ਬਾਅਦ ਨਾ ਆਪਾਂ ਆਪਣਾ ਬਲੌਗ ਪਾਵਾਂਗੇ ਜੀ, ਇੱਦਣ ਦੀਵਾਲੀ ਤੇ ਬੰਬ ਲੈਣ ਜਾਵਾਂਗੇ। ਠੀਕ ਹੈ ਜੀ।